ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਆ। ਨਵੇਂ ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਆ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਆ ਜਿਹੜੀ ਜ਼ਰੂਰ ਕਰ ਲਿਆ ਕਰੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਚੈਨਲ ਤੇ ਨਵੇਂ ਆਏ ਹੋ ਜੀ, ਤਾਂ ਜੋ ਹਰ ਰੋਜ਼ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਪਹਿਲਾਂ ਕੁੜੀਆਂ ਦੇ ਆ ਜੀ ਲੜੀਵਾਰ। ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਸਾਡੇ ਤੋਂ ਲੈਣਾ ਜੀ, ਉਸ ਤੋਂ ਬਾਅਦ ਸਿੱਧਾ ਪਰਿਵਾਰ ਵਾਲਿਆਂ ਨਾਲ ਸੰਪਰਕ ਕਰਨਾ ਜੀ। ਰਿਸ਼ਤਾ ਹੈ ਜੀ 293 ਨੰਬਰ ਫਾਈਲ। ਨਾਮ ਕੁੜੀ ਦਾ ਮਨਦੀਪ ਕੌਰ ਕਲਸੀ, ਮੋਗੇ ਤੋਂ ਕੁੜੀ ਦਾ ਰਿਸ਼ਤਾ ਹੈਗਾ। ਕਾਸਟ ਆ ਰਾਮਗੜ੍ਹੀਆ ਮਿਸਤਰੀ। Date of birth 25/9/2001, height 5'4", study 1 year computer course in business management, 1 year diploma in culinary management. Father occupation contractor ਤੇ mother occupation boutique work. Sibling one brother unmarried, need a private job or a government job, PR of any country or own business. ਮੰਗ ਜੀ ਮੁੰਡਾ ਸੋਹਣਾ ਸੁਨੱਖਾ ਮੋਨਾ ਹੋਵੇ ਅਤੇ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਛੋਟੀ ਕੰਟਰੀ ਦਾ ਰਿਸ਼ਤਾ ਨਾ ਹੋਵੇ ਜੀ। ਅਗਲਾ ਰਿਸ਼ਤਾ ਹੈ ਜੀ 294 ਨੰਬਰ। ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਆ ਰਾਮਗੜ੍ਹੀਆ, ਗੋਤ ਮਾਨ। ਉਮਰ ਕੁੜੀ ਦੀ 25 ਸਾਲ, ਕੱਦ 5'5", ਪੜ੍ਹਾਈ ਬੀਏ ਪਾਸ। ਫਾਦਰ ਸਾਹਿਬ ਫਰਨੀਚਰ ਦਾ ਸ਼ੋਰੂਮ, ਭਰਾ ਸਰਕਾਰੀ ਜੌਬ ਕਰਦਾ, ਮਾਤਾ ਹਾਊਸਵਾਈਫ। ਮੰਗ ਹੈ ਜੀ ਮੁੰਡੇ ਦਾ ਆਪਣਾ ਬਿਜ਼ਨਸ ਜਾਂ ਫਿਰ ਜੌਬ ਸਰਕਾਰੀ ਹੋਵੇ। ਕੁੜੀ ਸੋਹਣੀ ਸੁਨੱਖੀ ਹੈ ਤੇ ਨਸ਼ੇ ਪੱਤੇ ਤੋਂ ਰਹਿਤ ਆ। ਜੇਕਰ ਪ੍ਰਾਈਵੇਟ ਆ ਤਾਂ ਵਧੀਆ ਕੰਮਕਾਰ ਹੋਵੇ। ਅਗਲਾ ਰਿਸ਼ਤਾ ਆਇਆ 295। ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਆ ਰਾਮਗੜ੍ਹੀਆ, ਗੋਤ ਆ ਵਿਰਦੀ। ਉਮਰ 2/8/1996, ਕੱਦ 5'6", ਪੜ੍ਹਾਈ ਬੀਏ ਤੋਂ ਬਾਅਦ ਕੰਪਿਊਟਰ ਕੋਰਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ। ਮੰਗ ਹੈ ਜੀ ਮੁੰਡਾ ਵਧੀਆ ਜੌਬ ਕਰਦਾ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ, ਮੁੰਡੇ ਦਾ ਕੰਮਕਾਰ ਵਧੀਆ ਹੋਵੇ ਜੀ। ਅਗਲਾ ਰਿਸ਼ਤਾ ਹੈ ਜੀ, ਇਸ ਰਿਸ਼ਤੇ ਦੀ ਬਹੁਤ ਵਾਰ ਐਡ ਲੱਗ ਚੁੱਕੀ ਹੈ, ਬਟ ਹਜੇ ਤੱਕ ਇਹਨਾਂ ਨੂੰ ਰਿਸ਼ਤਾ ਜਿਹੜਾ ਉਹ ਮੈਚ ਕਰਕੇ ਨਹੀਂ ਮਿਲਿਆ ਜੀ। 296 ਨੰਬਰ ਰਿਸ਼ਤਾ ਜੀ, ਜ਼ਿਲ੍ਹਾ ਮਾਨਸਾ ਕੋਲ ਰਤੀਆ ਪਿੰਡ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਚਹਿਲ। ਨਾਮ ਸੰਦੀਪ ਕੌਰ, ਉਮਰ 4/8/1998, ਕੱਦ 5'5", ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ 'ਚ ਫਾਦਰ ਸਾਹਿਬ ਖੇਤੀਬਾੜੀ ਕਰਦੇ ਆ ਤੇ ਭਰਾ ਵਕੀਲ ਪ੍ਰਾਈਵੇਟ। ਭੈਣ ਤੇ ਭਰਾ ਦੋਵਾਂ ਦਾ ਰਿਸ਼ਤਾ ਕਰਨਾ ਜੀ। ਮੁੰਡੇ ਦੀ ਜਿਹੜੀ ਡੇਟ ਆਫ ਬਰਥ ਹੈ 1/10/1997, ਕੱਦ ਹੈ ਜੀ ਉਹਦਾ 6 ਫੁੱਟ, ਘਰ ਵਧੀਆ ਕੋਠੀ ਪਾਈ ਆ। ਕੁੜੀ ਲਈ ਮੁੰਡੇ ਦਾ ਰਿਸ਼ਤਾ ਚਾਹੀਦਾ। ਮੁੰਡੇ ਨੂੰ ਜ਼ਮੀਨ 8 ਤੋਂ ਉੱਪਰ ਹੋਵੇ ਤੇ ਵਿਆਹ ਵਧੀਆ ਕਰਨਾ। ਮੰਗ ਕੋਈ ਨਾ ਹੋਵੇ, ਰਿਸ਼ਤਾ ਵਿਦੇਸ਼ ਤੋਂ ਨਾ ਹੋਵੇ। ਕੁੜੀ ਅਤੇ ਮੁੰਡੇ ਲਈ ਰਿਸ਼ਤਾ ਵਧੀਆ ਘਰੋਂ ਹੋਵੇ, ਪਰਿਵਾਰ ਇੱਜ਼ਤ ਮਾਣ ਵਾਲਾ ਹੋਵੇ ਜੀ।
ਅਗਲਾ ਜਿਹੜਾ ਰਿਸ਼ਤਾ ਹੈਗਾ ਜੀ, 297 ਨੰਬਰ ਫਾਈਲ, ਜ਼ਿਲ੍ਹਾ ਲੁਧਿਆਣਾ, ਏਰੀਆ ਰਾਏਕੋਟ ਕੋਲ ਪਿੰਡ ਆ, ਕਾਸਟ ਆ ਜੱਟ ਸਿੱਖ, ਗੋਤ ਮਾਨ, ਉਮਰ 26 ਸਾਲ, ਕੱਦ 5-6, ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਭਰਾ ਇੱਕ ਮੈਰਿਡ, ਫਾਦਰ ਸਾਹਿਬ ਖੇਤੀਬਾੜੀ ਕਰਦੇ ਆ ਤੇ ਨਾਲ ਇੱਕ ਪੈਟਰੋਲ ਪੰਪ ਆ ਜੀ। ਕੁੜੀ ਸੋਹਣੀ ਹੈ, ਸੁਨੱਖੀ ਹੈ। ਕੁੜੀ ਲਈ ਰਿਸ਼ਤਾ ਵਧੀਆ ਹੋਵੇ, ਜ਼ਮੀਨ ਘੱਟੋ ਘੱਟ ਮੁੰਡੇ ਕੋਲ 10 ਕਿੱਲੇ ਤੱਕ ਆਉਂਦੀ ਹੋਵੇ, ਕਿਉਂਕਿ ਇਹਨਾਂ ਕੋਲ ਆਪਣੀ ਜ਼ਮੀਨ 10 ਕਿੱਲੇ ਹੈ ਜੀ। ਵਧੀਆ ਸੋਹਣਾ ਕਾਰੋਬਾਰ ਹੈ, ਇਸ ਲਈ ਮੁੰਡਾ ਸਿੱਖ ਸਰਦਾਰ ਹੀ ਹੋਵੇ। ਸਿੱਖ ਸਰਦਾਰ ਵਾਲੇ ਮੁੰਡੇ ਵਾਲੇ ਪਰਿਵਾਰ ਵਾਲੇ ਹੀ ਇਸ ਰਿਸ਼ਤੇ ਦੀ ਐਡ ਦੇਖ ਕੇ ਸੰਪਰਕ ਕਰਨ ਜੀ। ਪਰਿਵਾਰ ਵਾਲਿਆਂ ਨੇ ਦੁਬਾਰਾ ਐਡ ਲਗਾਉਣ ਲਈ ਕਿਹਾ ਹੈਗਾ। ਸਪੈਸ਼ਲ ਮੁੰਡਾ ਸਿੱਖ ਸਰਦਾਰ ਅਤੇ ਕੇਸ ਰੱਖੇ ਹੋਣ ਜੀ, ਉਹੀ ਪਰਿਵਾਰ ਵਾਲੇ ਸੰਪਰਕ ਕਰਨ 297 ਰਿਸ਼ਤੇ ਲਈ ਜੀ। ਅਗਲਾ ਜਿਹੜਾ ਰਿਸ਼ਤਾ ਹੈਗਾ ਜੀ, 298, ਜ਼ਿਲ੍ਹਾ ਫਰੀਦਕੋਟ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਜਟਾਣਾ, ਡੇਟ ਆਫ ਬਰਥ 1997, ਪੜ੍ਹਾਈ ਪਲੱਸ 2 ਮੈਡੀਕਲ, CBSE board, Dashmesh school Faridkot. Height ਕੁੜੀ ਦੀ ਹੈਗੀ ਹੈ ਜੀ 5 ਫੁੱਟ 3.5 ਇੰਚ। ਕੁੜੀ ਅੰਮ੍ਰਿਤਧਾਰੀ ਆ। ਫੈਮਿਲੀ 'ਚ one sister, one brother, mother, father, ਸਾਰੀ ਫੈਮਿਲੀ ਇਨ ਕੈਨੇਡਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ 10 ਕਿੱਲੇ ਤੱਕ ਆਉਂਦੀ ਹੋਵੇ। ਇਹੀ ਲੜਕੀ ਕੈਨੇਡਾ ਪੀਆਰ ਹੈ ਜੀ। ਇਹ ਸੀ ਰਿਸ਼ਤੇ ਜੀ ਕੁੜੀਆਂ ਦੇ। ਅਗਲੇ ਵੀ ਰਿਸ਼ਤੇ ਕੁੜੀਆਂ ਦੇ ਹੈ ਜੀ। ਰਿਸ਼ਤਾ ਹੈ 449 ਨੰਬਰ ਫਾਈਲ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਆ ਜੱਟ ਸਿੱਖ, ਗੋਤ ਬਰਾੜ, ਉਮਰ 8/12/1998, ਕੱਦ 5'5", ਪੜ੍ਹਾਈ ਬੀਐਸਸੀ ਨਰਸਿੰਗ। ਫੈਮਿਲੀ ਚ ਮਾਤਾ ਪਿਤਾ, ਇੱਕ ਭਰਾ, ਇੱਕ ਭੈਣ, ਫਾਦਰ ਖੇਤੀਬਾੜੀ, ਮਦਰ ਹਾਊਸਵਾਈਫ, ਭਰਾ ਕੈਨੇਡਾ ਪੀਆਰ, ਮੈਰਿਡ ਆ। ਮੰਗ ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੋਵੇ। ਵਧੀਆ ਗੱਲ ਹੈ ਜੇਕਰ ਲੜਕਾ ਕੈਨੇਡਾ ਪੀਆਰ ਹੋਵੇ, ਜ਼ਮੀਨ 8 ਕਿੱਲੇ ਤੱਕ ਆਉਂਦੀ ਹੋਵੇ, ਮੰਗ ਡਿਮਾਂਡ ਕੋਈ ਨਾ ਹੋਵੇ, ਮੁੰਡਾ ਚਾਹੇ ਇੰਡੀਆ ਤੋਂ ਹੋਵੇ ਤੇ ਰਿਸ਼ਤਾ 100 ਕਿਲੋਮੀਟਰ ਤੱਕ ਹੋਵੇ। ਅਗਲਾ ਰਿਸ਼ਤਾ ਆਇਆ 450 ਨੰਬਰ, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਆ ਜੱਟ ਸਿੱਖ, ਗੋਤ ਦਿਓਲ, ਉਮਰ 12/4/1996, ਕੱਦ 5'4", ਪੜ੍ਹਾਈ ਬੀਐਸਸੀ ਐਮਐਸਸੀ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ, ਇੱਕ ਵੱਡਾ ਭਰਾ ਮੈਰਿਡ, ਫਾਦਰ ਖੇਤੀਬਾੜੀ। ਕੁੜੀ ਬਹੁਤ ਸੋਹਣੀ ਸੁਨੱਖੀ ਤੇ ਮੰਗ ਹੈ ਜੀ ਵਧੀਆ ਪੜ੍ਹਿਆ ਲਿਖਿਆ ਹੋਵੇ ਅਤੇ ਨਸ਼ਾ ਰਹਿਤ ਹੋਵੇ, ਜ਼ਮੀਨ 10 ਕਿੱਲੇ ਹੋਵੇ, ਵਿਆਹ ਵਧੀਆ ਕਰਨਾ, ਘਰ-ਬਾਰ ਅਤੇ ਫੈਮਿਲੀ ਵਧੀਆ ਹੋਵੇ, ਕਾਸਟ ਸਿਰਫ ਜੱਟ ਸਿੱਖ ਹੀ ਹੋਵੇ। ਅਗਲਾ ਰਿਸ਼ਤਾ ਆਇਆ 451, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਪਿੰਡ ਹੈ ਜੀ ਭਦੌੜ, ਕਾਸਟ ਆ ਜੱਟ ਸਿੱਖ, ਗੋਤ ਆ ਗਿੱਲ, ਉਮਰ 25/2/1998, ਕੱਦ 5'6", ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੰਮ ਸਿਲਾਈ ਦਾ ਤੇ ਫਾਦਰ ਖੇਤੀਬਾੜੀ, ਦੋ ਭਰਾ ਨੇ, ਭਰਾ ਦੋਵੇਂ ਮੈਰਿਡ। ਮੁੰਡਾ ਸਿੱਖ ਸਰਦਾਰ ਅਤੇ ਨਸ਼ਾ ਰਹਿਤ ਹੋਵੇ, ਜ਼ਮੀਨ 5 ਕਿੱਲਿਆਂ ਤੋਂ 10 ਕਿੱਲੇ ਤੱਕ ਹੋਵੇ ਜੀ। ਵਿਆਹ ਸਿੰਪਲ ਕਰਨਾ, ਅੰਮ੍ਰਿਤ ਛਕਿਆ ਹੋਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਅਗਲਾ ਰਿਸ਼ਤਾ ਆਇਆ 451 number file, sorry, 452 number file ਰਿਸ਼ਤਾ। ਜ਼ਿਲ੍ਹਾ ਕਪੂਰਥਲਾ, ਨਾਮ ਕੌਰ, ਕਾਸਟ ਹੈ ਮਜ਼੍ਹਬੀ ਸਿੱਖ, ਗੋਤ ਅਡਵਾਲ, ਪੜ੍ਹਾਈ BA diploma in dress designing, ITI in stitching, family ਚ ਫਾਦਰ is farmer, 5 ਕਿੱਲੇ ਜ਼ਮੀਨ, mother housewife, bro job in army। ਮੁੰਡਾ ਵਧੀਆ ਪੜ੍ਹਿਆ ਲਿਖਿਆ ਅਤੇ ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 70871 28294। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਕੁੜੀਆਂ ਦੇ ਰਿਸ਼ਤੇ ਆ ਜੀ। ਰਿਸ਼ਤਾ ਤੁਸੀਂ ਸਾਡੇ ਨਾਲ ਪਹਿਲਾਂ ਸੰਪਰਕ ਕਰਨਾ, ਉਸ ਤੋਂ ਬਾਅਦ ਤੁਹਾਨੂੰ ਪਰਿਵਾਰਾਂ ਵਾਲਿਆਂ ਦਾ ਨੰਬਰ ਦਿੱਤਾ ਜਾਊਗਾ। ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਡਾਟਾ ਤੇ ਪਿਕ ਸਾਡੇ ਤੋਂ ਲੈ ਸਕਦੇ ਹੋ ਜੀ। ਅਗਲੇ ਬਹੁਤ ਹੀ ਵਧੀਆ ਪਰਿਵਾਰ ਤੋਂ ਰਿਸ਼ਤੇ ਆ, 10 ਮੁੰਡਿਆਂ ਦੇ ਰਿਸ਼ਤੇ ਨੋਟ ਕਰੋ ਪਰਿਵਾਰਾਂ ਦੇ ਨੰਬਰ ਸਮੇਤ। ਰਿਸ਼ਤਾ ਜੀ 6530 ਨੰਬਰ ਫਾਈਲ, ਰਿਸ਼ਤਾ ਹੈ ਅੰਬਾਲਾ, ਹਰਿਆਣੇ, ਪੰਜਾਬ ਤੋਂ। ਉਮਰ 15 ਅਗਸਤ 2002, ਟਾਈਮ ਮਾਰਨਿੰਗ ਦਾ 6 ਵਜੇ ਤੇ ਕਾਸਟ ਆ ਰਵਿਦਾਸੀਏ SC। Father expired, mother housewife, ਤਿੰਨ ਬ੍ਰਦਰਜ਼, ਵਨ ਮੈਰਿਡ, ਵਨ ਕੈਨੇਡਾ, ਦਾਦਾ ਦਾਦੀ USA citizen। ਰਿਸ਼ਤਾ ਕੁੜੀ ਕੈਨੇਡਾ ਪੀਆਰ ਹੋਵੇ, ਮੁੰਡਾ ਪੰਜਾਬ ਹੈ ਇਸ ਟਾਈਮ। ਪਰਿਵਾਰ ਦਾ ਨੰਬਰ ਨੋਟ ਕਰੋ, 85570 37513। ਅਗਲਾ ਰਿਸ਼ਤਾ ਆਇਆ 6531, ਜ਼ਿਲ੍ਹਾ ਲੁਧਿਆਣਾ, date of birth October 1996, height 5'11, caste Jatt Sikh, sorry, caste ਹੈ ਜੀ ਸੁਨਿਆਰੇ, ਗੋਲਡ ਸਮਿਥ। ਪੜ੍ਹਾਈ diploma in civil engineering, India business management from Sheridan College, Brampton, Canada। ਕੰਮ owner of constructions business in Canada, Punjab construction status in Canada, Canadian citizen, father businessman, mother housewife, sibling no। ਮੰਗ ਕੋਈ ਨਹੀਂ। ਕੁੜੀ ਦੀ ਪੜ੍ਹਾਈ ਬੀਐਸਸੀ ਨਰਸਿੰਗ ਚ ਹੋਵੇ ਅਤੇ ਸੋਹਣੀ ਸੁਨੱਖੀ ਹੋਵੇ, ਕੱਦ 5 ਫੁੱਟ 6 ਇੰਚ ਤੱਕ ਲਾਜ਼ਮੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 95015 58007। ਅਗਲਾ ਰਿਸ਼ਤਾ ਆਇਆ 6532, ਨਾਮ Harry Gulati, date of birth 31/8/1980, time 8 ਵਜੇ ਦਾ ਤੇ ਕੱਦ 5'7, ਪੜ੍ਹਾਈ ਬੀਕਾਮ, ਸਿਟੀ ਮੋਗਾ, ਕਾਸਟ ਹਿੰਦੂ ਅਰੋੜਾ, ਸਿਬਲਿੰਗਸ ਚ ਵਨ ਬ੍ਰਦਰ ਮੈਰਿਡ, ਤਿੰਨ kids, one sister doctor married, ਤਿੰਨ kids। Occupation father own business of mustard oil and landlord, mother landlord ladies is housewife, brother Both brothers are in business with farmer. ਮੰਗ ਕੋਈ ਨਹੀਂ, ਕੁੜੀ ਬਰਾਬਰ ਉਮਰ ਦੀ ਹੋਵੇ, ਸਿਆਣੀ ਤੇ ਸਮਝਦਾਰ। ਪਰਿਵਾਰ ਦਾ ਨੰਬਰ ਨੋਟ ਕਰੋ, 98884 57490। ਅਗਲਾ ਰਿਸ਼ਤਾ ਆਇਆ 6533, ਜ਼ਿਲ੍ਹਾ ਮਾਨਸਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਚਹਿਲ, ਉਮਰ 13/9/2001, ਕੱਦ 5'8, ਜ਼ਮੀਨ 4 ਕਿੱਲੇ, ਇੱਕ ਪਲਾਟ ਚੀਮਾ ਮੰਡੀ, shop SBI bank, BSc and online cafe, study graduation the second year going। Sorry family Vaishno ਆ, ਮੁੰਡਾ ਸੋਹਣਾ ਸੁਨੱਖਾ ਸਰਦਾਰ ਆ। ਮੰਗ ਕੋਈ ਨਹੀਂ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98886 63183। ਅਗਲਾ ਰਿਸ਼ਤਾ ਆਇਆ 6534, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਸ਼ਰਮਾ, ਮੁੰਡੇ ਦੀ ਉਮਰ ਹੈ ਜੀ 33 ਸਾਲ, ਕੱਦ 5'9, ਪੜ੍ਹਾਈ ਪਲਾਸਟਿਕ ਇੰਜੀਨੀਅਰਿੰਗ, ਜ਼ਿਲ੍ਹਾ ਅਜਨਾਲਾ, ਕਾਸਟ ਆ ਹਿੰਦੂ। ਫੈਮਿਲੀ 'ਚ ਮੈਂਬਰ ਆ one elder brother married, one younger brother unmarried। ਰਿਸ਼ਤਾ ਕੁੜੀ ਦੀ ਉਮਰ 29 ਸਾਲ ਤੱਕ ਹੋਵੇ, ਕੱਦ 5'6, ਪੜ੍ਹਾਈ graduated, live in UK, London, work permit, caste Hindu, preference Khatri. ਮੁੰਡਾ ਯੂਕੇ ਵਰਕ ਪਰਮਿਟ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, 78888 32210। ਅਗਲਾ ਰਿਸ਼ਤਾ ਹੈ ਜੀ 6535 ਨੰਬਰ ਫਾਈਲ, ਜ਼ਿਲ੍ਹਾ ਰੋਪੜ, ਨਾਮ ਸਿੰਘ, ਕਾਸਟ ਰਾਮਦਾਸੀਆ, ਉਮਰ 5/2/1995, ਪੜ੍ਹਾਈ BTech, post grad management, work well MTS field teach, ਕੱਦ 5 ਫੁੱਟ 11 ਇੰਚ, ਰੈਜ਼ੀਡੈਂਸ ਵਿਨੀਪੈਗ ਦਾ ਜੀ। ਮੁੰਡਾ ਕੈਨੇਡਾ ਦਾ ਸਿਟੀਜ਼ਨ ਆ, ਮੰਗ ਡਿਮਾਂਡ ਕੋਈ ਨਹੀਂ। ਕਾਸਟ ਰਾਮਦਾਸੀਆ ਹੋਵੇ, ਕੱਦ 5'5, ਪੜ੍ਹਾਈ ਬੀਐਸਸੀ ਨਰਸਿੰਗ ਹੋਵੇ, ਵਧੀਆ ਗੱਲ ਹੈ ਜੇਕਰ ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਤਾਂ। ਮੁੰਡੇ ਦਾ ਅੰਮ੍ਰਿਤ ਛਕਿਆ ਹੋਇਆ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 86990 26225। ਅਗਲਾ ਰਿਸ਼ਤਾ ਹੈ 6537 ਨੰਬਰ ਫਾਈਲ, ਜ਼ਿਲ੍ਹਾ ਸੰਗਰੂਰ, ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 1 ਅਗਸਤ 1999, ਕੱਦ 5'11, ਪੜ੍ਹਾਈ plus 2 in India, hotel management course in Canada, ਜ਼ਮੀਨ 3 ਕਿੱਲੇ। ਮੁੰਡਾ ਮੋਨਾ ਗਾ, ਸੋਹਣਾ ਸੁਨੱਖਾ, ਕੈਨੇਡਾ 'ਚ ਵਰਕ ਪਰਮਿਟ ਤੇ ਆ, ਪੀਆਰ ਦੀ ਫਾਈਲ ਲੱਗੀ ਹੈ। ਮੰਗ ਕੋਈ ਨਹੀਂ, ਰਿਸ਼ਤਾ ਸਿਰਫ ਕੁੜੀ ਦਾ ਕੈਨੇਡਾ ਦੀ ਪੀਆਰ ਹੋਵੇ ਅਤੇ ਸੋਹਣੀ ਸੁਨੱਖੀ, ਕੱਦ 5'5 ਤੱਕ ਹੋਵੇ। ਫੈਮਿਲੀ ਸਾਰੀ ਵੈਸ਼ਨੂ ਆ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, 77078 15870। ਅਗਲਾ ਰਿਸ਼ਤਾ ਆਇਆ 6537 ਨੰਬਰ, ਜ਼ਿਲ੍ਹਾ ਜਲੰਧਰ, ਕਾਸਟ ਹੈ ਜੱਟ ਸਿੱਖ, ਨਾਮ ਸਿੰਘ, ਉਮਰ 34 ਸਾਲ, ਕੱਦ 5'10, ਪੜ੍ਹਾਈ 10th ਪਾਸ, ਜ਼ਮੀਨ 10 ਕਿੱਲੇ, ਆਪਣਾ ਵਧੀਆ ਕੰਮਕਾਰ ਹੈ, ਕਾਰ ਵਾਸ਼ ਦਾ ਵਧੀਆ ਕੰਮ ਹੈ ਜੀ। ਜ਼ਮੀਨ ਰੋਡ ਤੇ ਆ। ਫੈਮਿਲੀ 'ਚ ਮਾਤਾ ਪਿਤਾ, ਵੱਡਾ ਭਰਾ ਮੈਰਿਡ, ਭੈਣ ਮੈਰਿਡ।
ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ, ਮੰਗ ਡਿਮਾਂਡ ਕੋਈ ਨਹੀਂ, ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਕਾਸਟ ਜੱਟ ਸਿੱਖ ਹੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 97790 54064। ਅਗਲਾ ਰਿਸ਼ਤਾ ਹੈ ਜੀ 6538 ਨੰਬਰ, ਨਾਮ ਸਿੰਘ, ਕਾਸਟ ਰਾਮਗੜ੍ਹੀਆ, ਗੋਤ ਆ ਮਠਾੜੂ, ਉਮਰ 12/12/1983, ਕੱਦ 5'9, diet vegetarian, business in Abu Dhabi, construction the, well settle business, all family well settle in Abu Dhabi, owner house in Abu Dhabi is India, Punjab, father mother ਗੁਰਸਿੱਖ ਨੇ ਜੀ, ਵਧੀਆ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ। ਰਿਸ਼ਤਾ ਕੁੜੀ ਕਿਸੇ ਵੀ ਕੰਟਰੀ 'ਚ ਗਈ ਹੋਵੇ, ਸਿਆਣੀ ਤੇ ਸਮਝਦਾਰ ਹੋਵੇ, ਡਾਈਵੋਰਸ ਹੋਇਆ ਹੋਵੇ ਪਰ ਬੱਚਾ ਨਾ ਕੋਈ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਮੁੰਡੇ ਦਾ ਡਾਈਵੋਰਸ ਹੋਇਆ ਹੋਇਆ, ਬੱਚਾ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, +971 5272 81481। ਅਗਲਾ ਰਿਸ਼ਤਾ ਆਇਆ 6539, ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਭਿੰਡਰ, ਉਮਰ 26/10/1988। He has done diploma in information technology from New Zealand, graduation in India. Now he is the Portugal. ਵਧੀਆ ਸੋਹਣਾ ਘਰ-ਬਾਰ ਹੈ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ, ਭੈਣ ਮੈਰਿਡ ਹੈ। Girl from UK, Europe, Canada, USA, Australia ਦੀ ਹੋਵੇ। ਮੰਗ ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, 62801 12499। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।